ਚਲੋ। ਉਹ ਤੇ ਕੁੜੀ ਹੱਸ ਕੇ ਜਾਣ ਡਈ ਆ। ਕੁੜੀ ਛੱਟਾ ਹੀ ਮਾਰ ਲਾ, ਮਾਸਾ ਮੂੰਹ ਛੱਟਾ ਹੀ ਮਾਰ ਲਾ। ਹਾਂ, ਚਲੋ।
ਨਹੀਂ ਰੋਣਾ।
ਹਾਂ। ਨੈਕਸਟ।
ਚੱਲ ਮਹਾਰਾਜ ਸੁੱਖ ਦੇਵੇ ਤੈਨੂੰ, ਸੱਚੇ ਪਾਤਸ਼ਾਹ ਬਾਬਾ ਸੁੱਖ ਦੇ ਨੂੰ।
ਫਾਈਲ ਨੰਬਰ 5। ਹਾਂ। ਗੋਲੀ, ਤੂੰ ਸਾਰਾ ਕੈਮਰਾ ਡੋਕ ਲਿਆ। ਚੱਲ।
ਆਇਆ ਵੇਖੋ ਕੈਮਰੇ।
ਹਾਂ।
ਪ੍ਰਿੰਸ ਕਿੱਥੇ ਗਿਆ?
ਤੁਹਾਡੀ ਵਾਰੀ।
ਆਹੋ, ਡੈਡੀ ਆਪਣੇ ਦੇ।
ਚੱਲ ਵੀ ਵੀਡੀਓ ਬਣਾਉਂਦਾ ਪ੍ਰਿੰਸ, ਬਣਾਉਂਦਾ ਪ੍ਰਿੰਸ ਤੁਹਾਡੇ ਪਿੱਛੇ।
ਪ੍ਰਿੰਸ ਸਾਹਿਬ ਦਾ ਫੋਟੋ ਖਿਚਾ ਕੇ।
ਨਹੀਂ ਬਾਬੇ ਮਹਾਰਾਜ ਆ ਸਾਹਮਣੇ। ਲਾ ਖਲੋ ਜੀ, ਅਪਚਨ ਮਾਲਾ।
ਕੀ ਕਰਨਾ? ਤੂੰ ਤੇ ਬਣਾ। ਉਹ ਨੱਪ ਕੇ ਤਾਂ ਛੱਡ ਦੇ ਬਸ ਭਰਾਵਾ, ਨੱਪੀ
ਨੱਪ ਕੇ ਛੱਡ ਦੇ।